ਸਾਰੇ ਬੱਚਿਆਂ ਵਿੱਚ ਪੰਥ ਦਾ ਪਿਆਰ ਘੁੱਟ-ਘੁੱਟ ਕੇ ਪਰਿਆ ਸਾਡੀਆਂ ਰਗਾਂ ਦੇ ਵਿੱਚ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਪਿਆਰ ਹੈ ਉੱਥੇ ਧਰਮ ਪ੍ਰਤੀ ਸਾਰਾ ਇਲਾਕਾ ਕੁਰਬਾਨ ਹੋਣ ਨੂੰ ਤਿਆਰ ਹੋ ਜਾਂਦਾ ਹੈ ਜਿਵੇਂ ਆ ਕਵਾਂਗੀ ਮਾਨਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅਸੀਂ ਅੱਜ ਬੀੜਾ ਚੁੱਕਾਂਗੇ ਕਿ ਜਿਸ ਦਾ ਪਹਿਲਾਂ ਅਸੀਂ ਲਗਾਤਾਰ ਇੱਕ ਇੱਕ ਸਵਾਸ ਦੇ ਨਾਲ ਡੇਡੀਕੇਸ਼ਨ ਦੇ ਨਾਲ ਪਾਰਟੀ ਦੀ ਮਜਬੂਤੀ ਵਾਸਤੇ ਕੰਮ ਕੀਤਾ ਉਸੇ ਤਰ੍ਹਾਂ ਅਸੀਂ ਕੰਮ ਲਗਾਤਾਰ ਹੋਰ ਵੱਧ ਕੇ ਕਰੀਏ ਪਾਵੇਂ ਬਾਦਲ ਸਾਹਿਬ ਤੁਹਾਡੇ ਮਨ 'ਚ ਤੇ ਹੋਵੇਗਾ ਕਿ ਬੀਬੀ ਜੀ ਵੱਖਰੇ ਹੋ ਗਏ ਅਸੀਂ ਕੱਢ ਦਿੱਤਾ ਪਤਾ ਨਹੀਂ ਰੋਸ ਗਈ ਪਤਾ ਨਹੀਂ ਕੰਮ ਨਹੀਂ ਕਰਦੀ ਆ ਮੇਰੇ ਸਾਰੇ ਗਵਾਹ ਪੰਜਾਬ ਦੇ ਕੱਲੇ-ਕੱਲੇ ਥਾਂ ਦੇ ਉੱਤੇ ਜਾ ਕੇ ਕੱਲੇ-ਕੱਲੇ ਪਾਰਟੀ ਦੇ ਵਰਕਰ ਕੋਲ ਜਾ ਕੇ ਕੱਲੇ-ਕੱਲੇ ਲੀਡਰਾਂ ਕੋਲ ਜਾ ਕੇ ਇਹੀ ਵਾਸਤਾ ਪਾੰਦੀ ਰਹੀਆਂ ਦੇਖਿਓ ਪਾਰਟੀ ਕਿਤੇ ਕਮਜ਼ੋਰ ਨਾ ਹੋ ਜਾਵੇ ਪਾਰਟੀ ਦਾ ਨੁਕਸਾਨ ਨਾ ਹੋ ਜਾਵੇ ਮੈਨੂੰ ਉਸ ਕੱਲ ਦਾ ਕੋਈ ਗੁੱਸਾ ਨਹੀਂ ਕੋਈ ਗਿਲਾ ਨਹੀਂ ਹੋ ਸਕਦਾ ਮੇਰੇ ਕੋਲੋਂ ਗਲਤੀਆਂ ਹੋਈਆਂ ਹੁਣ ਹੋ ਸਕਦਾ ਮੇਰੇ ਕੋਲੋਂ ਕੋਈ ਕਮੀ ਰਹਿ ਗਈ ਹੋਵੇ ਤਾਂ ਤੁਸੀਂ ਉਹ ਐਕਸ਼ਨ ਲਿਆ ਇਤੇ ਵਰਨਾ ਕੋਈ ਛੇਤੀ ਕਿਤੇ ਐਕਸ਼ਨ ਨਹੀਂ ਲੈਂਦਾ ਮੈਂ ਤੇ ਕਹਿੰਦੇ ਆਪਣੀ ਹੀ ਮੈਂ ਹਰ ਚੀਜ਼ ਨੂੰ ਮੈਂ ਆਪਣੀ ਝੋਲੀ 'ਚ ਪਾਨੀ ਆ। ਹਰ ਕਮੀ ਨੂੰ ਮੈਂ ਆਪਣੀ ਝੋਲੀ 'ਚ ਪਾਨੀ ਆ। ਕਿਉਂਕਿ ਜੇ ਕਿਸੇ ਨੇ ਮੇਰੇ ਖਿਲਾਫ ਕਿਹਾ ਵੀ ਨਿੰਦੋ ਨਿੰਦੋ ਮੋਕੋ ਲੋਗ ਨਿੰਦੋ ਨਿੰਦਾ ਜਾਣ ਕੋ ਖਰੀ ਪਿਆਰੀ। ਮੈਨੂੰ ਕੋਈ ਚਿੰਤਾ ਨਹੀਂ ਨਿੰਦਕ ਹਮਰੇ ਕੱਪੜੇ ਧੋਏ। ਬੜਾ ਕੁਝ ਕੁਝ ਵਿਅਕਤੀਆਂ ਨੇ ਕਿਹਾ ਪਰ ਬਾਦਲ ਸਾਹਿਬ ਮੈਂ ਤੁਹਾਡਾ ਧੰਨਵਾਦ ਕਰਦੀ ਆ। ਇਸ ਪਰਿਵਾਰ ਕੋਲੋਂ ਨਾ ਕਦੀ ਆਸ ਹੈ। ਨਾ ਤੁਸੀਂ ਕਦੀ ਆਪਣੀ ਜ਼ੁਬਾਨ ਦੇ ਵਿੱਚੋਂ ਇੱਕ ਸ਼ਬਦ ਬਾਬਾ ਪ੍ਰਿੰਸ ਜੀ ਦੀ ਇਹ ਸੇਵਾਦਾਰ ਨੂੰ ਕਿਤੇ ਕਹਿ ਕੇ ਮੈਨੂੰ ਇਹ ਜਿਤਲਾਇਆ ਹੋਵੇ ਕਿ ਮੈਂ ਤੋਂ ਉੱਤੇ ਬਾਹਰ ਹਾਂ ਸਿ ਟੈਲੀਫੋਨ ਕੀਤੇ ਮੇਰੇ ਵੀਰਾਂ ਨੇ ਬੜੇ ਟੈਲੀਫੋਨ ਕੀਤੇ ਮੇਰੇ ਸਾਥੀਆਂ ਨੇ ਰੋਜ਼ ਅੱਧਾ-ਅੱਧਾ ਘੰਟਾ ਮੇਰ ਨਾਲ ਵਿਚਾਰਾ ਕੀਤੀਆਂ ਔਰ ਹਰ ਕੋਈ ਬੈਠਾ ਹੋਇਆ ਇੱਥੇ ਹਰ ਕੋਈ ਤੁਹਾਨੂੰ ਕਹਿ ਸਕਦਾ ਹੈ ਡਾਕਟਰ ਦਿਲਜੀਤ ਸਿੰਘ ਦੀ ਚੀਮਾ ਵਰਗੇ ਗਵਾਹ ਨੇ ਕਿ ਇੱਕ-ਇੱਕ ਵਿਅਕਤੀ ਨੇ ਹੋਇਆ ਮੈਨੂੰ ਕੱਲ ਕਹੀ ਕਿ ਮੇਰੇ ਵੀਰੋ ਅੱਜ ਜੇ ਪਾਰਟੀ ਚ ਕਮੀ ਆਈ ਹੈ ਜਿਨ੍ਹਾਂ ਕਾਰਨ ਕਰਕੇ ਆਈ ਹੈ ਪਰ ਸਾਰੇ ਤਕਰੇ ਹੋ ਕੇ ਅੰਬਲਾ ਮਾਰੀਏ ਸਧਾਂਤਕ ਤੌਰ ਤੇ ਕਮਜ਼ੋਰੀ ਨਹੀਂ ਹੋਣੀ ਚਾਹੀਦੀ ਮੈਂ ਤੁਹਾਡਾ ਬਚਨ ਕਰਦੀ ਹਾਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਨਾ ਕਦੀ ਸ਼੍ਰੋਮਣੀ ਕਮੇਟੀ ਦਾ ਕਮਜ਼ੋਰ ਹੋਣਦਿਆਂਗੇ ਨਾ ਕੋਈ ਪੰਥ ਦੇ ਸਧਾਂਤਾਂ ਨੂੰ ਕਮਜ਼ੋਰ ਹੋਣਦਿਆਂਗੀ ਉਹ ਸਥਾਨ ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਸ੍ਰੀ ਹਰਮਨਦਾਸ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ 104 ਸਾਲ ਪਹਿਲਾਂ ਬਣੀ 104 ਸਾਲ ਪਹਿਲਾਂ ਸੰਤ ਬਾਬਾ ਪ੍ਰੇਮ ਸਿੰਘ ਜੀ ਨੇ ਉਨੂੰ ਹੋਂਦ ਵਿੱਚ ਲਿਆਉਣ ਵਾਸਤੇ ਵੀ ਬਹੁਤ ਵੱਡੀ ਮਿਹਨਤ ਕੀਤੀ ਬੜੀ ਕੁਰਬਾਨੀ ਕੀਤੀ ਬਾਦਲ ਸਾਹਿਬ 104 ਸਾਲ ਦਾ ਇਤਿਹਾਸ ਹੈ ਤੁਹਾਡੀ ਇਹ ਸੇਵਾਦਾਰ ਦਾ ਮੇਰੇ ਪੁਰਖਿਆਂ ਦਾ ਮੇਰੇ ਬਜ਼ੁਰਗਾਂ ਦਾ ਮਹਾਪੁਰਖਾਂ ਨੇ ਪਹਿਲੇ ਦਿਨ ਤੋਂ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰੰਧਕਮੇਟੀ ਜੀ ਲਗਾਤਾਰ 28 ਸਾਲ ਸੇਵਾ ਕੀਤੀ 28 ਸਾਲ ਕਿੱਦਾਂ ਦੂਰ ਹੋ ਸਕਦੇ ਆ ਕਿੱਦਾਂ ਬਾਹਰ ਨਿਕਲ ਸਕਦੇ ਆ ਕਿੱਦਾਂ ਆਪਣੇ ਜਿਨ੍ਹਾਂ ਨੇ ਖੂਨ ਦੇ ਕਤਰੇ ਬਹਾਏ ਹੋਣ ਜਿਨ੍ਹਾਂ ਨੇ ਸਿਰ ਆਪਣੇ ਪਸੀਨਾ ਪਾਇਆ ਹੋਵੇ ਉਹ ਅਸਥਾਨ ਦੀ ਸੇਵਾ ਕਰਦੀ ਬਾਹਰ ਨਹੀਂ ਜਾ ਸਕਦੀ ਸਾਧ ਸੰਗਤ ਜੀ ਨਹੀਂ ਦੂਰ ਹੋ ਸਕਦੀ ਮਰ ਜਾਵਾਂਗੇ ਪੱਥਰਾਂ ਲੋਕਾਂ ਕੋਈ ਟੋਟ ਨਹੀਂ ਸਕਦੀ ਸਾਧ ਸੰਗਤ ਜੀ ਐ ਮੇਰੇ ਵੀਰ ਮੈਨੂੰ ਪੁੱਛਦੇ ਹੁੰਦੇ ਸੀ ਬੀਬੀ ਜੀ ਫੈਸਲਾ ਕੀ ਹੈ ਚੋਣਾ ਨਗਰ ਪੰਚਾਇਤਾਂ ਆ ਗਈਆਂ ਕਿਉਂ ਚਿੰਤਾ ਕਰਦੇ ਹੋ ਚੋਣਾ ਲੜਾਂਗੇ ਇਹਦਾ ਨਿਸ਼ਾਨ ਕਿੱਥੋਂ ਲਾਗੇ ਕਿੱਥੋਂ ਲਾਓਗੇ ਮੈਂ ਕਿਹਾ ਆਪੇ ਦੇ ਦਊਗਾ ਸਦਾ ਚਲ ਕਮਾਗੀ ਚੀਮਾਸਾ ਨੂੰ ਬਾਦਲ ਸਾਹਿਬ ਦੇ ਸਾਈਨ ਕਰਾ ਕੇ ਭੇਜ ਦਿਓ ਪ੍ਰਧਾਨ ਵੀ ਲਾਡਲਾ ਅਸੀਂ ਵੀ ਲਾਡਲੇ ਅਸੀਂ ਐ ਹੀ ਲਾਡਲੇ ਇੱਕ ਦੂਜੇ ਦਾ ਸਤਿਕਾਰ ਵੀ ਬਹੁਤ ਕਰਦੇ ਆ ਪਿਆਰ ਵੀ ਬਹੁਤ ਕਰਦੇ ਆ ਤੇ ਇੱਕ ਦੂਜੇ ਦੇ ਖੁਸ਼ ਵੀ ਪੜੇ ਹੁੰਨੇ ਮੈਨੂੰ ਕਈ ਵਾਰੀ ਫੋਨ ਤੇ ਕਹਿਣਗੇ ਬੀਬੀ ਜੀ ਭਾਵੇਂ ਤੁਸੀਂ ਰੁੱਸੇ ਹੀ ਹੋ ਨਾ ਅੱਠਾ ਕਿ ਦਿਨਾਂ ਬਾਅਦ ਮੈਨੂੰ ਫੋਨ ਕਰ ਲਿਆ ਕਰੋ ਮੈਂ ਕੀ ਗੱਲ ਜੈਪੁਰ ਸੀ ਮੈਂ ਕਹਿੰਦੇ ਉੱਦਾਂ ਹੀ ਜਿਹੜਾ ਨਰਜੀ ਜੀ ਮਿਲ ਜਾਂਦੀ ਤੁਸੀਂ ਬਾਵਾ ਪਿਆਰ ਦੀਆਂ ਗੱਲਾਂ ਕਰ ਲੈਂਦੇ ਸੋ ਸਾਡਾ ਅਸੀਂ ਵੱਖਰੇ ਹੋ ਨਹੀਂ ਸਕਦੇ कारण ताई लोग नहीं ताई कहें बीबी बीबी कि छड़ सकती है बीबी नहीं वक्री हो सकती जे मैं जे थोड़ी तो सेवादार ने कोई शब्द बद घट बोल लिया कोई होफ़ तो बोल लिया कोई होज्जत तो सत्कार के खिलाफ बोल लिया हो मरी जा चुका क्योंकि कई बारी बलबले होंगे है बहुत कुछ कह जीता ਤੁਸੀਂ ਮੈਸੂਸੀ ਨਹੀਂ ਕਰੋਗੇ ਮੈਂ ਆਪਣੀ ਸਾਰੀ ਸੰਗਤ ਕੋਲ ਖੀਮਾ ਦੀ ਚਾਚਕ ਅੱਜ ਸਾਰਾ ਕਾਫਲਾ ਆਇਆ ਕਹਿਣ ਲੱਗੇ ਨਾ ਜਦੋਂ ਪਾਰਟੀ ਛੱਡਣੀ ਨਹੀਂ ਜਦੋਂ ਕਾਲੀਦਲ ਛੱਡਣਾ ਹੀ ਨਹੀਂ ਤੇ ਅਸੀਂ ਫਿਰ ਘਰ ਬੈਠ ਕੇ ਪ੍ਰਚਾਰ ਕਾਲੀਦਲ ਦਾ ਹੀ ਕਰਨਾ ਤੇ ਸਾਰੇ ਚਲੋ ਕਾਫਲਾ ਬਣ ਕੇ ਤੁਰੀਏ ਜਿਹਦਾ ਚੀਮਤ ਸਾਹਿਬ ਨੇ ਕਿਹਾ ਅੱਜ ਕਾਫਲਾ ਬਣ ਕੇ ਤੁਰਨ ਲੱਗਾ ਹੈ ਬਾਕੀ ਗੱਲਾਂ ਤੁਹਾਣਾ ਅੰਦਰ ਬੈਠ ਕੇ ਕਰ ਲਾਂਗੇ ਇੱਕ ਮੈਂ ਕਹਿਣਾ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਕੰਨੀ ਹੈ ਇੱਕ ਵੀ ਉਦੇ ਦੀ ਮੇਰੀ ਮੰਗ ਨਹੀਂ ਕੋਈ ਪਦਵੀ ਦੀ ਮੰਗ ਨਹੀਂ ਕਿਸੇ ਵੀ ਟਿਕਟ ਦੀ ਮੇਰੀ ਕੋਈ ਮੰਗ ਨਹੀਂ ਕਈ ਮੈਨੂੰ ਪੁੱਛਦੇ ਐ ਕਿਹੜੀਆਂ-ਕਿਹੜੀਆਂ ਤੁਸੀਂ ਸ਼ਰਤਾਂ ਰੱਖੀਆਂ ਕੋਈ ਸ਼ਰਤ ਨਹੀਂ ਕੋਈ ਸ਼ਰਤ ਨਹੀਂ ਬਾਲ ਸਾਹਿਬ ਪਾਰਟੀ ਦੇ ਸੀ ਪਾਰਟੀ ਦੇ ਹਾਂ ਪਰ ਪਾਰਟੀ ਦੇ ਜਣਾ ਅਕਾਲੀ ਸੀ ਅਕਾਲੀ ਸੀ ਅਕਾਲੀ ਹਾਂ ਅਕਾਲੀ ਰਹਾਂ ਕਿ ਇਹੀ ਨਾਰਾ ਰਿਆ ਸਦਾ ਹਰ ਇੱਕ ਦਾ ਇਸ ਕਰਕੇ ਅੱਜ ਤੁਸੀਂ ਮਾਨ ਦੇਣ ਆਏ ਹੋ ਸਤਿਕਾਰ ਦੇਣ ਆਏ ਹੋ ਜੋ ਤੁਸੀਂ ਗੱਲ ਕਹਿੰਦੇ ਸੀ ਨਾ ਕਿ ਮੈਂ ਮਾਫੀ ਮੰਗਦਾ ਇੱਥੇ تیر ਵਗੋ ਵੱਜਦਾ ਸੀ ਇੱਥੇ ਇੱਕ ਅਕਾਲੀ ਦਲ ਦਾ ਹੀ ਚੰਦਾ ਲੱਗੇਗਾ ਚੰਦਾ ਝੂਲੇਗਾ ਔਰ ਅੱਜ ਵੀ ਮੇਰੀ ਅੱਜ ਵੀ ਮੇਰੀ ਕੋਠੀ ਦੇ ਪਰਲੇ ਪਾਸੇ ਤੱਕੜੀ ਦਾ ਲੱਗਾ ਹੋਇਆ ਨਾ ਲੋਕੀ ਕਹਿੰਦੇ ਬੀਬੀ ਤੂੰ ਤੇ ਉਹਨਾਂ ਪਾਰਟੀ ਚ ਨਹੀਂ ਤੱਕੜੀ ਅਜੇ ਵੀ ਝੂਲੀ ਜਾਂਦੀ ਇਚੂ ਲੇ ਜਾਓ ਮੇਰੇ ਕੋਠਾ ਵੇਖ ਲਓ ਪਰਿਆ ਪਿਆ ਤੱਕੜੀ ਨਾਲ ਐ ਡੱਡੇ ਵੱਡੇ ਬੰਡਲ ਪਏ ਸੋ ਮੇਰੀ ਬੇਨਤੀ ਹੱਥ ਜੋੜ ਕੇ ਮੇਰੇ ਵੀਰੋ ਮੈਂ ਤੁਹਾਡੇ ਕੋਲ ਮਾਫੀ ਮੰਗਦੀ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ